ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜ਼ੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ?
ਹਾਂ ਹਾਂ, ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਆਪਣਾ ਪਿੰਡ ਸੇਲਪੁਰਾ ਬਾਈ, ਜ਼ਿਲ੍ਹਾ ਬਠਿੰਡਾ ਗਾ, ਤਹਿਸੀਲ ਫੂਲ ਆ ਬਾਈ।
ਠੀਕ ਹੈ ਜੀ। ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਣਾ ਬਾਈ ਸਿਧਾਣਾ, ਕੌਲੋਕੀ, ਡੌਂਟੀ ਬਾਈ।
ਹੂੰ Mobile number?
ਤੇ ਭਾਈ ਰੂਪਾ।
Mobile number ਬੋਲ।
ਮੋਬਾਈਲ ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ ਸਤਾਰਾਂ ਜ਼ੀਰੋ ਗਿਆਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇ ਰਹੇ, ਕਿਹੜਾ ਸੂਆ ਸੂਈ ਆ,
ਇਹ ਤੀਜਾ ਸੂਆ ਸੂਈ ਵੀ ਆ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਬਾਈ ਅੱਜ ਚੌਥਾ ਦਿਨ ਆ।
ਬੱਚਾ ਕੀ ਦਿੱਤਾ ਜੀ?
ਬੱਚਾ ਕੱਟਾ ਬਾਈ ਮਗਰ।
ਕੱਟਾ ਦੇਤਾ ਬਾਈ।
ਹਾਂ,
ਕਿੰਨਾ ਕੁ ਬੌਲਾ ਬਾਈ ਤਿਆਰ ਆ ਹੁਣ?
ਬੌਲਾ ਬਾਈ ਇਹਦੇ ਥੱਲੇ ਸੱਤ ਅੱਠ ਲੀਟਰ ਬੌਲਾ ਤਿਆਰ ਆ ਬਾਈ।
ਓਕੇ ਬਾਈ, ਫੇਸ ਬੜਾ ਪਿਆਰਾ ਤੇ ਸਿੰਗ ਥੋੜੀ ਥੋੜੀ ਮੀਣੀਆਂ ਚ ਆ ਗਈ ਹੈ ਨਾ, ਤੇ ਥਣ ਇੱਕ ਨੰਬਰ ਆ ਬਾਈ।
ਹਾਂ ਹਾਂ ਬਾਈ,
ਚਵਾਈ ਚਵਾਈ ਕਿਵੇਂ ਆ ਬਾਈ?
ਚਵਾਈ ਜਮਾ ਬਾਈ ਪੋਲੀ ਆ।
ਠੀਕ ਆ ਬਾਈ।
ਹਾਂ,
ਹੂੰ, ਕੀ ਬਾਤ ਹੈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਬਾਈ ਯਾਰ ਜਾਊਗੀ ਬਾਰਾਂ ਤੇਰਾਂ ਲੀਟਰ ਦੇ ਖੁੱਲੀ ਬਾਈ।
ਹੂੰ, ਸਹੀ ਗੱਲ ਆ ਬਈ।
ਹੂੰ
ਬਹੁਤ ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ, ਬਰੀਡ ਇੱਕ ਨੰਬਰ ਆ।
ਹੂੰ
ਪਛਾਂ ਤੋਂ ਲੇਵਾ ਦੇਖੋ। ਬਾਕੀ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਸਵੇਰ ਜੇ ਦਾ ਹੀ ਆ ਬਈ, ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਬਾਕੀ ਪਤਲੇ ਪਿੰਡੇ ਦੀ ਆ ਹਨਾ, ਦੁੱਧ ਵਾਲਾ ਪੀਸ ਆ ਬਈ।
ਹਾਂ ਬਾਈ,
ਖੋਲ ਦੇ ਮੜੀ, ਤੋੜ ਕੇ ਦਿਖਾ ਦੇ। ਇੱਕ ਨੰਬਰ ਆ ਬਈ ਮੱਝ, ਸੂਈ ਸਵਾਈ ਤੇ ਬੱਚਾ ਕਰਮ ਵਾਲੀ ਨੇ ਕੱਟਾ ਦੇਤਾ।
ਖੋਲ। ਬਾਕੀ ਥਣਾਂ ਦੀ ਬਾਈ ਗਾਰੰਟੀ ਆ।
ਥਣ ਇੱਕ ਨੰਬਰ ਚ ਬਾਈ। ਓਕੇ ਠੀਕ ਆ ਬਾਈ।
ਹਾਂ, ਸਰਲੇ ਦੀ ਪੂਰ ਸਿੱਟੇ ਦੀ ਗਾਰੰਟੀ ਆ ਆਪਾਂ।
ਹੂੰ, ਓਕੇ ਬਾਈ, ਠੀਕ।
ਚਵਾਈ ਚ ਪੂਰੀ ਪੋਲੀ ਆ, ਐਂਗਲ ਦੇ ਥੱਲੋਂ।
ਤੋਰਾ ਚੈੱਕ ਕਰੋ, ਬਰੀਡ ਇੱਕ ਨੰਬਰ ਆ ਬਾਈ। ਕਿਆ ਬਾਤ। ਲੈ ਤੋਰਾ ਵੀ ਇੱਕ ਨੰਬਰ ਆ ਹਨਾ ਕਰਮ ਵਾਲੀ ਦਾ। ਲੇਵਾ ਬਹੁਤ ਆ ਬਈ ਕਰਮ ਵਾਲੀ ਦਾ।
ਹਾਂ, ਲੇਵਾ ਦਾ ਬਾਈ ਇਹ ਮੌਕੇ ਤੇ ਐਂ ਪੂਰਾ ਤਿਆਰ ਕਰ ਆਉਂਦੀ ਆ।
ਬਾਕੀ ਸਵੇਰ ਦਾ ਹੀ ਟਾਈਮ ਆ, ਹਜੇ ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਲੈ ਥੋੜਾ ਜਿਹਾ ਬੱਚੇ ਦਾ ਕਰਦੀ ਆ, ਕੋਈ ਚੱਕਰ ਨਹੀਂ ਬਾਈ। ਤੇ ਮੁੱਲ ਕੀ ਆ ਵੀਰੇ ਜਾਇਜ਼?
ਮੁੱਲ ਬਾਈ ਨੂੰ ਤਾਂ ਆਪਾਂ ਪਚਾਨਵੇਂ ਹਜ਼ਾਰ ਰੁਪਇਆ ਕਰਦੇ ਆ, ਬਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਠੀਕ ਆ ਬਾਈ, ਪਚਾਨਵੇਂ ਹਜ਼ਾਰ ਰੁਪਿਆ ਮੁੱਲ ਆ, ਬਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਫਿਰ ਵੀ ਮਾੜਾ ਮੋਟਾ ਠੀਕ ਆ।
ਬਾਕੀ ਕਿਹੜਾ ਕੋਈ ਵੀਡੀਓ ਦੇਖ ਕੇ ਆਊਗਾ ਬਾਈ, ਉਹਦਾ ਮਾਨ ਤਾਨ ਜ਼ਰੂਰ ਕਰਾਂਗੇ, ਕੋਈ ਗੱਲ ਨੀ।
ਓਕੇ ਬਾਈ, ਚਲੋ ਫਿਰ ਵੀ ਹਾਂ ਕੱਦ ਦਾ ਅੰਦਾਜ਼ਾ ਲਾ ਲਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਕੱਦ ਵੀ ਚੰਗਾ ਗਾ, ਪਤਲੇ ਪਿੰਡੇ ਦੀ ਆ, ਦੁੱਧ ਵਾਲਾ ਪੀਸ ਹੈਗਾ।
ਹਾਂ
ਠੀਕ ਹੈ ਕਿ ਨਹੀਂ?
ਹਾਂ, ਦੁੱਧ ਵਾਲਾ ਵੀ ਕਿਹਨੇ ਘਰੇ ਰੱਖਣੀ ਆ ਬਾਈ।
ਹਾਂ, ਥਣ ਲੇਵਾ ਦੇਖੋ ਬਾਈ, ਸ਼ਾਮ ਤੱਕ ਦੇਖੋ ਲੇਵਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ ਤੇ ਸੂਈ ਸਵਾਈ ਆ ਬਾਈ। ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।